ਇਹ ਸਾਰਾ ਆਪਰੇਸ਼ਨ ਜਦੋਂ ਹੋ ਜਾਂਦਾ, ਜਦੋਂ ਤੁਸੀਂ ਜੇਲ੍ਹ ਦੇ ਵਿੱਚ ਹੁੰਦੇ ਹੋ, ਹੋਰ ਵੀ ਸਿੰਘ ਹੁੰਦੇ ਹੋਣਗੇ, ਅੰਦਰ ਦੀਆਂ ਰਿਪੋਰਟਾਂ ਆਉਂਦੀਆਂ ਸੀਗੀਆਂ ਤੁਹਾਨੂੰ ਅੰਦਰ ਵੀ ਬਾਹਰ ਕੀ ਕੁਝ ਚੱਲ ਰਿਹਾ, ਹਾਲਾਤ ਠੀਕ ਹੋ ਗਏ ਨੇ, ਜਾਂ ਅੰਦਰ ਤੁਹਾਡੇ ਨਾਲ ਕਿੱਦਾਂ ਦਾ ਟੌਰਚਰ ਕਿਵੇਂ ਦਾ ਹੁੰਦਾ ਰਿਹਾ?
ਦੇਖੋ, ਪਹਿਲੀ ਤੇ ਗੱਲ ਕਿ ਛੇ ਜੂਨ ਤੋਂ ਲੈ ਕੇ ਅਸੀਂ ਸਤਾਰਾਂ ਜੂਨ ਤੱਕ ਸਾਨੂੰ ਮਿਲਟਰੀ ਕੈਂਪ ਦੇ ਵਿੱਚ ਇੱਥੇ ਨੇੜੇ ਹੀ ਹੈ, ਉਹਦੇ ਵਿੱਚ ਰੱਖਿਆ ਸੀ।
ਹੂੰ
ਜਿਹੜੇ ਹਾਲਾਤਾਂ 'ਚ ਰੱਖਿਆ, ਚਲੋ ਉਹ ਤੇ ਦੇਖਣਾ ਹੀ ਪੈਂਦਾ।
ਹੂੰ
ਔਰ ਇਹਦੇ ਦਰਮਿਆਨ ਹੀ ਸਾਡੀ ਦੂਜੇ ਕਿ ਤੀਜੇ ਦਿਨ ਹੀ ਸਾਡੀ ਜਿਹੜੀ ਆ ਉੱਥੇ ਸ਼ਨਾਖਤ ਹੋ ਗਈ ਵੀ ਇਹ ਕੌਣ ਆ, ਇਹ ਕੌਣ ਆ।
ਹੂੰ
ਤੇ ਜਿਨ੍ਹਾਂ ਜਿਨ੍ਹਾਂ ਦੀ ਸ਼ਨਾਖਤ ਕਰ ਲਈ ਕਿ ਇਹ ਬੰਦੇ ਜਿਹੜੇ ਨੇ ਇਹ ਹਾਰਡ ਲਾਈਨਰ ਨੇ ਜਾਂ ਕਹਿ ਦਿਓ ਕਿ ਸੰਤਾਂ ਦੇ ਨਜ਼ਦੀਕੀ ਨੇ, ਉਹਨਾਂ ਨੂੰ ਸੈਪਰੇਟ ਕਰ ਦਿੱਤਾ ਗਿਆ।
ਹੂੰ ਅੱਛਾ।
ਉਹਨਾਂ 'ਚ ਮੈਨੂੰ ਵੀ ਕਰ ਦਿੱਤਾ ਗਿਆ। ਸਭ ਤੋਂ ਪਹਿਲਾਂ ਜਿਨ੍ਹਾਂ ਤੇ ਐਨ ਐਸ ਏ ਲੱਗੀ ਹੈ, ਐਨ ਐਸ ਏ ਲਾ ਕੇ ਸਾਨੂੰ ਜਿਹੜਾ ਆ, ਮੈਂ ਸੀ, ਸਰ ਰਜਿੰਦਰ ਸਿੰਘ ਮਹਿਤਾ, ਸਰਦਾਰ ਅਮਰਜੀਤ ਸਿੰਘ ਚਾਵਲਾ, ਹਾਂਜੀ, ਭਾਈ ਲਾਭ ਸਿੰਘ ਪੰਜਵੜ, ਹਾਂਜੀ, ਭਾਈ ਗੋਪਾਲ ਸਿੰਘ ਸ਼ਹੀਦ, ਇੱਕ ਸਾਡੇ ਨਾਲ ਪਾਕਿਸਤਾਨੀ ਸਿੰਧੀ ਸਿੱਖ ਸੀਗਾ।
ਹੂੰ ਹੂੰ
ਉਹ ਕਿਤੇ ਇੱਧਰ ਵਿਚਾਰਾ ਯਾਤਰਾ ਤੇ ਆਇਆ, ਉਹ ਦਰਬਾਰ ਸਾਹਿਬ ਉਹਨੇ ਰਹਿਣਾ ਸ਼ੁਰੂ ਕਰ ਦਿੱਤਾ ਤੇ ਉਹਦਾ ਵੀਜ਼ਾ ਐਕਸਪਾਇਰ ਹੋ ਗਿਆ। ਉਹ ਇੰਨਾ ਕਿ ਇੱਥੋਂ ਦਾ ਸ਼ਰਧਾਲੂ ਹੋ ਗਿਆ ਕਿ ਉਹ ਵਾਪਸ ਹੀ ਨਹੀਂ ਗਿਆ।
ਹੂੰ ਅੱਛਾ।
ਉਹ ਉੱਥੋਂ ਕਾਬੂ ਆ ਗਿਆ, ਉਹਨੂੰ ਵੀ ਸਾਡੇ ਨਾਲ ਤੋਰਤਾ।
ਹੂੰ
ਉਹਨੂੰ ਉਹਨੂੰ ਤਾਂ ਮੇਰਾ ਖਿਆਲ ਹੈ ਕਿ ਸਭ ਤੋਂ ਵੱਧ ਟੌਰਚਰ ਕੀਤਾ ਤੇ ਨਿਕਲਿਆ ਉਹ ਚੋਂ ਕੱਖ ਵੀ ਨਾ।
ਹੂੰ
ਚਲੋ ਟੌਰਚਰ ਤੇ ਉੱਥੇ ਮਤਲਬ ਸਾਨੂੰ ਫਿਰ ਸਤਾਰਾਂ ਜੂਨ ਨੂੰ ਸਾਨੂੰ ਨਹੀਂ ਦੱਸਿਆ ਤੁਹਾਨੂੰ ਕਿੱਥੇ ਲਿਜਾ ਰਹੇ।
ਹੂੰ
ਸਾਨੂੰ ਜਦੋਂ ਕਮਰਿਆਂ ਚੋਂ ਕੱਢਿਆ ਗਿਆ ਆ, ਕੱਢ ਕੇ ਸਾਨੂੰ ਸੀਗਾ ਅਸੀਂ ਉੱਥੇ ਬਹਿ ਕੇ ਸਲਾਹ ਵੀ ਕਰ ਲਈ ਕਿ ਭਾਈ ਹੁਣ ਆਪਾਂ ਨੂੰ ਇਹ ਐਲੀਮੀਨੇਟ ਕਰਨਗੇ ਤੇ ਸਾਰਿਆਂ ਨੇ ਚੜ੍ਹਦੀ ਕਲਾ ਨਾਲ ਸ਼ਹੀਦੀ ਪਾਉਣੀ ਹੈ, ਵੀ ਕੋਈ ਕਮਜ਼ੋਰੀ ਨਾ ਦਿਖਾਵੇ।
ਹੂੰ
ਇੱਕ ਦੂਜੇ ਨੂੰ ਬੂਸਟ ਕਰਨ ਦੀ ਗੱਲ ਹੁੰਦੀ ਵੀ ਹੁਣ ਜੋ ਵਾਪਰਨਾ ਵਾਪਰਿਆ, ਜੋ ਵਾਪਰ ਜੂਗਾ।
ਹੂੰ
ਤੇ ਸਾਨੂੰ ਆਰਮੀ ਜਿਹੜੀ ਆ ਉੱਪਰ ਸਾਨੂੰ ਬੰਦ ਕੀਤਾ ਸੀ, ਉੱਥੋਂ ਸਾਨੂੰ ਲੈ ਕੇ ਆਉਂਦੀ ਹੈ, ਲਾਈਨ 'ਚ ਲੈ ਕੇ ਆਉਂਦੀ ਆ, ਹੱਥ ਕੜੀਆਂ ਲੱਗੀਆਂ ਨੇ, ਸਾਰਾ ਕੁਛ ਹੀ ਬੜੇ ਸਖਤੀ ਦੇ ਨਾਲ ਲੈ ਕੇ ਆਉਂਦੇ ਆ।
ਹੂੰ
ਫਿਰ ਅਸੀਂ ਵੀ ਉਹਨਾਂ ਨਾਲ ਪੁੱਠਾ ਦੇਖਦੇ ਆ, ਆਰਮੀ ਵਾਲੇ ਜਿਹੜੇ ਆ ਉਹ ਵੀ ਸਾਡੇ ਨਾਲ ਪੁੱਠਾ ਦੇਖਦੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹੀ ਨੇ ਜਿਨ੍ਹਾਂ ਨੇ ਸਾਡਾ ਨੁਕਸਾਨ ਕੀਤਾ ਜਾਂ ਨੁਕਸਾਨ ਕਰਨ ਵਾਲਿਆਂ ਚੋਂ ਇੱਕ ਨੇ।
ਹੂੰ
ਫਿਰ ਸਾਨੂੰ ਜਿਹੜਾ ਆ ਉੱਥੇ ਇੱਕ ਆਫੀਸਰ ਜਿਹੜਾ ਆ, ਉਹ ਪਤਾ ਨਹੀਂ ਹੁਣ ਦੁਨੀਆ ਤੇ ਮੇਰੇ ਖਿਆਲ ਹੈ ਨਹੀਂ, ਅਪਾਰ ਸਿੰਘ ਬਾਜਵਾ।
ਅਪਾਰ ਸਿੰਘ ਬਾਜਵਾ।
ਹਾਂ, ਉਹ ਡੀਐਸਪੀ ਸਿਟੀ ਸੀਗਾ।
ਹੂੰ
ਉਹਦੀ ਸੰਤਾਂ ਨਾਲ ਨੇੜਤਾ ਸੀਗੀ, ਉਹ ਸੰਤਾਂ ਸੰਤ ਵੀ ਉਹਨੂੰ ਪਿਆਰ ਕਰਦੇ ਸੀਗੇ। ਤੇ ਉਹਨੇ ਹੌਲੀ ਜਿਹੀ ਸਾਡੇ ਮਗਰਲੇ ਪਾਸੇ ਆਣ ਕੇ ਕੰਨ 'ਚ ਕਹਿਤਾ ਕਿ ਤੁਹਾਨੂੰ ਰਾਜਸਥਾਨ ਭੇਜ ਰਹੇ,
ਹੂੰ
ਕਿਉਂਕਿ ਅਫਸਰ ਸਾਰੇ ਗੱਲਾਂ ਗੁੱਲਾਂ 'ਚ ਲੱਗੇ ਸੀ, ਮਿਲਟਰੀ ਵਾਲੇ ਗੱਲਾਂ 'ਚ ਲੱਗੇ ਸੀਗੇ।
ਹੂੰ
ਚਲੋ ਮੈਂ ਪੁੱਛਿਆ, ਸ਼ਾਇਦ ਮਹਿਤਾ ਸਾਹਿਬ ਨੇ ਪੁੱਛਿਆ ਕਿ ਸੰਤ, ਕਹਿੰਦਾ ਸੰਤ ਸ਼ਹੀਦ ਹੋ ਗਏ, ਪਰ ਹਜ਼ਾਰਾਂ ਸੰਤ ਪੈਦਾ ਕਰ ਗਏ।
ਹੂੰ।
ਚਲੋ ਉਦੋਂ ਤੱਕ ਸਾਨੂੰ ਕਲੀਅਰ ਨਹੀਂ ਸੀ ਵੀ ਸੰਤ ਸ਼ਹੀਦ ਹੋ ਗਏ।
ਇਹ ਤੁਹਾਨੂੰ ਡੀਐਸਪੀ ਨੇ ਜਾਣਕਾਰੀ ਦਿੱਤੀ।
ਡੀਐਸਪੀ ਨੇ ਦੱਸਿਆ।
ਹੂੰ।
ਉਹਨੇ ਕਿਹਾ ਲਿਜਾ ਤੁਹਾਨੂੰ ਰਾਜਸਥਾਨ ਰਹੇ ਆ, ਪਰ ਕਿੱਥੇ ਲਿਜਾ ਰਹੇ ਮੈਨੂੰ ਨਹੀਂ ਪਤਾ। ਫਿਰ ਸਾਨੂੰ ਸਾਰਿਆਂ ਨੂੰ ਹੀ ਰਾਤ ਨੂੰ ਲੈ ਗਏ, ਬਾਈ ਏਅਰ ਲੈ ਗਏ। ਸਾਨੂੰ ਨਹੀਂ ਪਤਾ ਕਿੱਥੇ ਖੜਿਆ ਆ, ਵੀ ਇਹ ਜੇਲ੍ਹ ਆ ਜਾਂ ਕੋਈ ਇੰਟਰੋਗੇਸ਼ਨ ਸੈਂਟਰ ਆ ਜਾਂ ਕਿੱਥੇ ਹੈ। ਚਲੋ ਜੀ, ਉਹਨਾਂ ਨੇ ਉੱਥੇ ਆਪਦੀ ਕਾਰਵਾਈ ਮੁਕੰਮਲ ਕੀਤੀ। ਅੱਖਾਂ ਤੇ ਪੱਟੀਆਂ ਬੰਨ੍ਹੀਆਂ ਸੀ, ਐਂ ਕਰਕੇ ਪੱਟੀ ਖੋਲ੍ਹੀ, ਫੋਟੋ ਖਿੱਚੀ, ਫਿਰ ਪੱਟੀ ਬੰਨ੍ਹਤੀ। ਸਾਨੂੰ ਇਕੱਲੇ ਇਕੱਲੇ ਨੂੰ ਲੈ ਕੇ ਜਾ ਰਹੇ ਆ ਤੇ ਜਾ ਕੇ ਮਤਲਬ ਇੱਕ ਨੇ ਇੱਧਰੋਂ ਬਾਂਹ ਫੜਿਆ, ਇੱਕ ਨੇ ਇੱਧਰੋਂ ਫੜਿਆ, ਇੱਕ ਨੇ ਲੱਤ ਫੜੀ ਹੈ, ਪੁੰਜੇ ਲੰਮੇ ਪਾਤਾ। ਮੈਨੂੰ ਪਤਾ, ਬਾਕੀ ਨੂੰ ਪਤਾ ਹੋਊਗਾ, ਮਿੱਟੀ 'ਚ ਧੂੜ 'ਚ। ਤੇ ਜਦੋਂ ਲੈ ਕੇ ਜਾ ਰਹੇ ਹਨ ਤੇ ਤੁਸੀਂ ਜੇਲ੍ਹ ਦਾ ਪਤਾ ਨਹੀਂ ਦੇਖਿਆ ਕਿ ਨਹੀਂ ਦੇਖਿਆ, ਜਿਹੜੇ ਜੇਲ੍ਹ ਦੇ ਗੇਟ ਹੁੰਦੇ ਹਨ, ਇਹ ਇੱਕ ਬਾਹਰਲਾ ਗੇਟ ਹੁੰਦਾ, ਇੱਕ ਡਿਊਟੀ ਦੇ ਅੰਦਰਲਾ ਗੇਟ ਹੁੰਦਾ, ਇੱਕ ਉਸ ਤੋਂ ਅੱਗੇ ਵੀ ਗੇਟ ਹੁੰਦੇ ਕਈਆਂ ਜੇਲ੍ਹਾਂ ਦੇ।
ਹਾਂਜੀ। ਅੱਛਾ ਜੀ।
ਉਹ ਮੈਨੂੰ ਉਹਨਾਂ ਨੇ ਫੜਿਆ, ਚਲੋ ਹਿੰਦੀ ਬੋਲਦੇ ਸੀ, ਟਾਂਗ ਉੱਪਰ ਕਰੋ, ਮੁੰਡੀ ਨੀਚੇ ਕਰੋ।
ਅੱਛਾ। ਹੂੰ।
ਮੈਂ ਮੈਂ ਹੁਣ ਆਪਾਂ ਕਿਹਾ ਵੀ ਜੋ ਉਹਨਾਂ ਕਰਨਾ ਆਪੇ ਕਰ ਲੈਣਗੇ।
ਹੂੰ।
ਉਹਨਾਂ ਦੋ ਚਾਰਾਂ ਨਾਲ ਆਖਿਆ ਤੇ ਮੈਂ ਕਿਹਾ ਮੈਂ ਨਹੀਂ ਕਰੂੰਗਾ, ਜੋ ਕਰਨਾ ਆਪ ਹੀ ਕਰ ਲਓ।
ਹੂੰ।
ਉਹਨਾਂ ਮੇਰਾ ਇੱਕ ਨੇ ਲੱਤ ਜਿਹੀ ਚੱਕੀ ਗਾਂਹ ਨੂੰ ਕਰਤੀ ਚੱਕ ਕੇ, ਇੱਕ ਨੇ ਸਿਰ ਜਿਹਾ ਨੱਪ ਕੇ। ਉਹ ਹੈ ਸੀ ਗੇਟ, ਜਿਹੜੀ ਬਾਰੀ ਹੁੰਦੀ ਹੈ ਵੀ ਹੁਣ ਬਾਰੀ ਕ੍ਰਾਸ ਕਰਨੀ ਹੈ, ਤੂੰ ਅੱਗੇ ਜਾਣਾ ਆ, ਵੀ ਲੱਤ ਤਾਂਹ ਕਰ ਲਾ ਤੇ ਮੁੰਡੀ ਨੀਚੇ ਕਰ ਲਾ, ਵੀ ਉਸ ਤਰ੍ਹਾਂ ਤੇ ਤੂੰ ਲੰਘ ਨਹੀਂ ਸਕਦਾ।
ਅੱਛਾ। ਵੀ ਉਧਰ ਦੀ ਨਿਕਲਣਾ। ਹਾਂ।
ਉਹ ਇਹ ਵੀ ਨਾ ਦੱਸਿਆ ਉਹਨਾਂ ਵੀ ਗੇਟ ਮਤਲਬ ਬਾਰੀ ਵਿੱਚ ਦੀ ਲੰਘਣਾ।
ਤੁਹਾਡੇ ਅੱਖਾਂ ਤੇ ਪੱਟੀ ਵੱਜੀ। ਹਾਂ ਹਾਂ।
ਚਲੋ ਮੈਨੂੰ ਪਤਾ ਲੱਗਿਆ ਵੀ ਇਹਦੇ ਇਹੀ ਗੱਲ ਸੀ। ਮੈਨੂੰ ਜਦੋਂ ਅੱਗੇ ਅੱਗੇ ਲੈ ਗਏ ਤੇ ਦੇ ਚੀਕਾਂ ਤੇ ਚੀਕਾਂ, ਸਾਡਾ ਇੱਕ ਬੰਦਾ ਸੀਗਾ, ਉਹਦੀਆਂ ਆਉਣ ਡੀਆਂ।
ਅੱਛਾ।
ਮੈਂ ਕਿਹਾ ਚਲੋ ਇਹਦਾ ਤਾਂ ਨੰਬਰ ਲੱਗ ਗਿਆ, ਨੰਬਰ ਆਪਣਾ ਵੀ ਲੱਗਣਾ।
ਹੂੰ।
ਤਾਂ ਮੈਂ ਚੌਪਈ ਸਾਹਿਬ ਦਾ ਪਾਠ ਸ਼ੁਰੂ ਕਰਤਾ।
ਅੱਛਾ।
ਚੌਪਈ ਸਾਹਿਬ ਦਾ ਪਾਠ ਸ਼ੁਰੂ ਕਰਤਾ, ਕੁਦਰਤੀ ਹੁੰਦਾ ਬੰਦੇ ਨੂੰ ਵੀ ਐਨਰਜੀ ਮਿਲਦੀ ਆ, ਬੰਦਾ ਮਾਈਂਡ ਵੀ ਬਣਾਉਂਦਾ।
ਹੂੰ।
ਚਲੋ ਮੇਰੀ ਵਾਰੀ ਆ ਗਈ ਜੀ, ਮੇਰੀ ਵਾਰੀ ਆ ਗਈ ਤੇ ਮੈਨੂੰ ਜਦੋਂ ਲੈ ਕੇ ਗਏ ਤੇ ਇੰਨੀਆਂ ਕੁ ਮੈਨੂੰ ਆਵਾਜ਼ਾਂ ਵੂਜਾਂ ਸੁਣਦੀਆਂ ਵੀ ਵਾਹ ਵਾਹ ਖੜੋਤੇ ਆ।
ਹੂੰ।
ਹਾਂਜੀ, ਪਰ ਉਹ ਕੁਸਰ ਮੁਸਰ ਕਰਦੇ ਸੀ, ਜ਼ਿਆਦਾ ਆਪਸ 'ਚ ਉੱਚੀ ਆਵਾਜ਼ 'ਚ ਗੱਲ ਨਹੀਂ ਸੀ ਕਰਦੇ।
ਹੂੰ।
ਉਹ ਮੈਂ ਪਜਾਮਾ ਪਾਇਆ ਸੀ, ਸਿਰ ਤੇ ਪਟਕਾ ਸੀਗਾ, ਬਨੈਣ ਸੀਗੀ, ਹਾਂਜੀ, ਤੇ ਥੱਲੇ ਕਛਹਿਰਾ ਸੀਗਾ, ਕਿਰਪਾਨ ਤੇ ਉਹਨਾਂ ਪਹਿਲੋਂ ਲਵਾ ਲਈ।
ਹੂੰ। ਹੂੰ।
ਉਹਨਾਂ ਨੇ ਕੀ ਕੀਤਾ ਜੀ, ਪਟਕਾ ਵੀ ਲਾਹ ਲਿਆ, ਪਜਾਮਾ ਵੀ ਲਾਹ ਲਿਆ, ਬਨੈਣ ਵੀ ਲਾਹ ਲਈ ਤੇ ਕੜਾ ਵੀ ਲਾਹ ਲਿਆ,
ਹੂੰ। ਅੱਛਾ।
ਤੇ ਉਹ ਕਛਹਿਰੇ ਦੇ ਦੁਆਲੇ ਹੋ ਗਏ।
ਹੂੰ।
ਕਛਹਿਰੇ ਦੇ ਦੁਆਲੇ ਹੋ ਗਏ ਤੇ ਉਹ ਉਹਦਾ ਨਾਲਾ ਜਿਹਾ ਤੋੜਨ।
ਹੂੰ।
ਹਾਂਜੀ, ਤੇ ਮੈਨੂੰ ਸੀਗਾ ਵੀ ਇਹ ਵੀ ਕੀ ਕਰ ਰਹੇ, ਚਲੋ ਅਗਲੇ ਬੰਨੇ ਕੋਸ਼ਿਸ਼ ਕਰੀਦੀ ਹੈ।
ਹੂੰ।
ਉਹਨਾਂ ਕਿਹਾ ਨਾੜਾ ਨਿਕਲਣਾ ਹੈ।
ਉਹ ਜੇਲ੍ਹ ਜਾਣ ਹੁੰਦਾ ਵੀ ਹਾਂ।
ਹਾਂ, ਨਾੜਾ ਨਿਕਾਲਣਾ। ਮੈਂ ਮੈਂ ਚਲੋ ਕੋਈ ਨਹੀਂ। ਉਹਨਾਂ ਜੀ ਤੋੜ ਤੜ ਕੇ ਨਾਲਾ ਕੱਢ ਲਿਆ ਤੇ ਮੈਂ ਕਛਹਿਰੇ ਦੀ ਉਂਜੀ ਗੰਢ ਜੀ ਦੇ ਕੇ ਹਾਂਜੀ ਖੜ ਗਿਆ ਤੇ ਉਹਨਾਂ ਨੇ ਮੈਨੂੰ ਬੇੜੀ ਲਾਤੀ।
ਹੂੰ। ਅੱਛਾ।
ਬੇੜੀ ਲਾਤੀ, ਹੋਰ ਕੁਝ ਨਹੀਂ ਕੀਤਾ।
ਹੂੰ।
ਬੇੜੀ ਲਾ ਕੇ ਤੇ ਕਿਉਂਕਿ ਅੱਖਾਂ ਉੱਖਾਂ ਬੰਨੀਆਂ ਸੀ, ਸਾਰਾ ਕੁਝ ਸੀਗਾ, ਤੇ ਉਹਨਾਂ ਜਾ ਕੇ ਚੱਕੀ 'ਚ ਬੰਦ ਕਰਤਾ।
ਹੂੰ।
ਚੱਕੀ ਜਿਹੜੀ ਆ ਪਹਿਲੀ ਜਰਾ ਜ਼ਿੰਦਗੀ 'ਚ ਮੈਂ ਦੇਖੀ।
ਹੂੰ।
ਤੇ ਜੂਨ ਦਾ ਮਹੀਨਾ ਸੀ, ਮੇਰੇ ਨਾਲ ਵੱਧ ਤੋਂ ਵੱਧ ਉਹ ਸੱਤ ਫੁੱਟ ਉੱਚੀ ਹੋਊਗੀ। ਹਾਂਜੀ, ਤੇ ਕੋਈ ਕਿਸੇ ਤਰ੍ਹਾਂ ਦਾ ਉੱਥੇ ਹਵਾ ਦਾ ਪ੍ਰਬੰਧ ਨਹੀਂ, ਤੇ ਬੜੀ ਮਤਲਬ ਜਿਹਨੂੰ ਸਖਤ ਤੋਂ ਸਖਤ ਸਜ਼ਾ ਦੀ ਦੀ ਉੱਥੇ ਉਹਨਾਂ ਬੰਦ ਕਰਤਾ।
ਹੂੰ।
ਚਲੋ ਚਲੇ ਗਏ ਜੀ। ਦੂਜੇ ਤੀਜੇ ਦਿਨ ਜਿਹੜੀਆਂ ਫਿਰ ਜਿਹੜੀਆਂ ਏਜੰਸੀਆਂ ਆਉਣੀਆਂ ਸ਼ੁਰੂ ਹੋ ਗਈਆਂ, ਜਿਨ੍ਹਾਂ ਨੇ ਇੰਟਰੋਗੇਸ਼ਨ ਕੀਤੀ ਤੇ ਉਹ ਵੀ ਮਹੀਨਿਆਂ ਬੱਧੀ।
ਪੁੱਛਗਿੱਛ ਕਰਨੀ ਸ਼ੁਰੂ ਹੋ ਗਈ। ਪੁੱਛਗਿੱਛ ਕਿਵੇਂ ਦੀ ਹੁੰਦੀ ਸੀਗੀ? ਇੱਕ ਦੋ ਸਵਾਲ ਜਿਵੇਂ ਤੁਸੀਂ ਮੈਨੂੰ ਦੱਸ ਦਿਓ।
ਨਹੀਂ, ਉਹ 'ਚ ਤਾਂ ਸਭ ਤੋਂ ਪਹਿਲੀ ਤੇ ਗੱਲ ਸੀਗੀ ਵੀ ਹਥਿਆਰ ਕਿੱਥੋਂ ਆਏ ਜੀ।
ਹੂੰ, ਜਿਹੜੀ ਮੈਂ ਪੁੱਛੀ ਤੁਹਾਨੂੰ।
ਹਾਂਜੀ, ਤੇ ਦੂਸਰਾ ਕੀ ਨਾਂ ਆ, ਤੁਹਾਡਾ ਏਮ ਕੀ ਸੀ, ਸੰਤ ਕੀ ਕਹਿੰਦੇ ਸੀਗੇ, ਇਹ ਆ ਜਿਹੜੇ ਮਾਰੇ ਆ ਇਹਨਾਂ ਨੂੰ ਮਾਰਨ ਪਿੱਛੇ ਕਾਰਨ ਕੀ ਸੀ, ਇਹ ਮਾਰੇ ਕਿੰਨੇ ਕਿੰਨੇ ਸੀ, ਹਾਂਜੀ, ਆਹ ਐਕਸ਼ਨ ਜਿਹੜਾ ਹੋਇਆ ਸੀਗਾ ਇਹ ਕਿਉਂ ਹੋਇਆ ਸੀਗਾ।
ਅੱਛਾ। ਹੂੰ।
ਹਾਂਜੀ, ਉਹ ਕਾਫੀ ਉਹ ਲੰਬੇ ਚੌੜੇ ਸਵਾਲ ਸੀਗੇ।